ਹਾਂਜੀ, ਮੈਂ ਇਸ ਵੇਲੇ ਪਨ ਬੱਸ ਦੇ ਵਿੱਚ ਸਫ਼ਰ ਕਰ ਰਿਹਾ ਜੀ, ਜਲੰਧਰ ਤੋਂ Delhi Airport ਦੇ ਵੱਲ ਜਾ ਰਿਹਾ। ਅਸੀਂ ਫਲਾਈਟ ਲੈਣੀ ਸੀ, ਵੱਖ-ਵੱਖ ਸਾਧਨਾਂ ਦੇ ਰਾਹੀਂ ਆਪਾਂ Delhi Airport ਦੇ ਉੱਤੇ ਪਹੁੰਚਦੇ ਹਾਂ ਤੇ ਪਨ ਬੱਸ ਦੇ ਵਿੱਚ ਮੇਰੇ ਵਾਂਗ ਕੁਝ ਕੁ ਹੋਰ ਸਵਾਰੀਆਂ ਵੀ ਇਸ ਵੇਲੇ ਸਫ਼ਰ ਕਰ ਰਹੀਆਂ। ਜਿਹੜੀ ਵੀ ਸਰਕਾਰ ਆਉਂਦੀ ਹੈ, ਉਹਦੇ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ Delhi Airport ਤੱਕ ਅਸੀਂ ਬੱਸਾਂ ਚਲਾ ਦਿੱਤੀਆਂ, Delhi Airport ਤੱਕ ਬਹੁਤ ਸਾਰੀਆਂ ਸਹੂਲਤਾਂ ਮਿਲ ਗਈਆਂ, ਪਨ ਬੱਸ, ਰੋਡਵੇਜ਼, ਪੈਪਸੂ ਦੀਆਂ ਬੱਸਾਂ ਬਹੁਤ ਸਾਰੀਆਂ ਚੱਲਦੀਆਂ। ਪਰ ਹਕੀਕਤ ਕੀ ਆ? ਜਦੋਂ ਤੁਸੀਂ ਅੰਮ੍ਰਿਤਸਰ ਤੋਂ ਜਾਂ ਜਲੰਧਰ ਤੋਂ ਜਾਂ ਲੁਧਿਆਣੇ ਤੋਂ ਇਹ ਜਿਹੜੀ Delhi Airport ਤੱਕ ਜਾਣ ਵਾਲੀ ਸਰਕਾਰੀ ਬੱਸ ਲੈਣੀ ਆ, ਸਰਕਾਰੀ ਆਪਾਂ ਤਾਂ ਲੈਣੀ ਨਾ ਵੀ ਭਾਈ ਘੱਟ ਖਰਚੇ ਦੇ ਉੱਤੇ ਅਸੀਂ ਪਹੁੰਚ ਜਾਈਏ, ਸਹੂਲਤ ਠੀਕ ਹੋਵੇ। ਜੇ ਤੁਸੀਂ ਹੋਰ ਕਿਸੇ ਨਿੱਜੀ ਕੰਪਨੀ ਦੀ ਬੱਸ ਦੇ ਵਿੱਚ ਜਾਂਦੇ ਆ ਤਾਂ ਤੁਹਾਨੂੰ ਇੱਕ ਪਾਸੇ ਦਾ ਕਿਰਾਇਆ ਜਿਹੜਾ ਜਲੰਧਰ ਤੋਂ ਪੱਚੀ, ਛੱਬੀ, ਸਤਾਈ ਸੌ ਰੁਪਈਏ ਪੈਂਦਾ, ਪਰ ਇੱਥੇ ਤੁਹਾਨੂੰ ਗਿਆਰਾਂ ਸੌ ਤੇ ਸੱਤਰ ਰੁਪਈਏ ਲਗਭਗ ਜਲੰਧਰ ਤੋਂ ਪਨ ਬੱਸ ਦੇ ਰਾਹੀਂ, ਰੋਡਵੇਜ਼ ਦੇ ਰਾਹੀਂ, ਪੈਪਸੂ ਦੇ ਰਾਹੀਂ ਜੇਕਰ ਤੁਸੀਂ ਜਾਣਾ, Delhi Airport ਤੱਕ ਦਾ ਜਿਹੜਾ ਰਸਤਾ ਉਹ ਗਿਆਰਾਂ ਸੌ ਤੇ ਲਗਭਗ ਸੱਤਰ ਰੁਪਈਏ ਦੇ ਵਿੱਚ ਤੈਅ ਹੁੰਦਾ। ਜੇ ਤੁਸੀਂ ਆਨਲਾਈਨ ਬੁਕਿੰਗ ਕਰਵਾਉਂਦੇ ਆ ਤਾਂ ਵਿੱਚ ਜੀ ਐਸ ਟੀ ਪਾ ਕੇ ਬਾਰਾਂ ਸੌ ਤੇ ਕੁਝ ਰੁਪਈਏ ਬਣ ਜਾਂਦੇ ਆ। ਚਲੋ ਇਹ ਵੀ ਗੱਲ ਖਤਮ ਹੋਈ, ਪਰ ਹਕੀਕਤ ਕੀ ਆ, ਇਹਨਾਂ ਬੱਸਾਂ ਦੇ ਵਿੱਚ ਕਿੰਨੀ ਕੁ ਸਹੂਲਤ ਆ ਤੇ ਇਹਨਾਂ ਬੱਸਾਂ ਦਾ ਕੀ ਤਜਰਬਾ? ਹਾਲਾਤ ਇਹ ਆ ਕਿ ਅੱਜ ਤੀਹ ਦੇ ਕਰੀਬ ਜਾਂ ਤੀਹ ਤੋਂ ਥੋੜ੍ਹੀਆਂ ਜਿਹੀਆਂ ਵੱਧ ਬੱਸਾਂ ਜਿਹੜੀਆਂ ਉਹ Delhi Airport ਤੱਕ ਜਾਂਦੀਆਂ ਹੋਣੀਆਂ ਪੰਜਾਬ ਸਰਕਾਰ ਦੀਆਂ, ਉਹਨਾਂ ਦੇ ਵਿੱਚ ਸਵਾਰੀਆਂ ਇੰਨੀਆਂ ਘੱਟ ਕਿਉਂ ਆ? ਮੈਂ ਚਾਹੂੰਗਾ ਆਪਣੇ ਕੈਮਰਾਮੈਨ ਸਾਥੀ ਨੂੰ ਕਿ ਬਾਅਦ ਦੇ ਵਿੱਚ ਉਹ ਦਿਖਾ ਦੇਣ ਕਿ ਭਾਈ ਆਹ ਸਵਾਰੀਆਂ ਕਿੰਨੀਆਂ ਕੁ ਆ। ਇਸ ਵੇਲੇ ਜਦੋਂ ਅਸੀਂ ਸਫ਼ਰ ਕਰ ਰਹੇ ਹਾਂ ਤੇ ਲਗਭਗ ਸਵੇਰ ਦੇ ਦਸ, ਸਵਾ ਦਸ ਵਜੇ ਦਾ ਵੇਲਾ, ਇੱਕ ਘੰਟੇ ਬਾਅਦ ਬੱਸ ਜਾਣੀ ਹੁੰਦੀ ਹੈ ਨਿਯਮਾਂ ਦੇ ਮੁਤਾਬਕ, ਕਈ ਵਾਰ ਦੋ ਘੰਟੇ ਬਾਅਦ ਵੀ ਜਾਂਦੀ ਆ, ਕਈ ਵਾਰ ਕੋਈ ਰੱਦ ਵੀ ਹੋ ਜਾਂਦੀ ਆ। ਮੈਂ ਤੁਹਾਨੂੰ ਆਪਣਾ ਨਿੱਜੀ ਤਜਰਬਾ ਦੱਸਦਾ ਤਾਂ ਜੋ ਜਿਹੜੇ ਬਾਕੀ ਭੈਣਾਂ ਵੀਰ ਆ ਜਿਹੜੇ ਕਿ ਵਿਦੇਸ਼ਾਂ ਦੇ ਵਿੱਚੋਂ ਪੰਜਾਬ ਦੇ ਵਿੱਚ ਵਾਪਸ ਆਉਣਾ ਚਾਹੁੰਦੇ ਆ ਜਾਂ ਪੰਜਾਬ ਦੇ ਵਿੱਚੋਂ Delhi Airport ਦੇ ਉੱਤੇ ਜਾਣਾ ਚਾਹੁੰਦੇ ਆ, ਉਹਨਾਂ ਨੂੰ ਜਾਣਕਾਰੀ ਹੋ ਜੇ ਤੇ ਉਹ ਖੱਜਲ ਨਾ ਹੋਣ, ਉਹਨਾਂ ਨਾਲ ਕੋਈ ਧੱਕਾ ਜਾਂ ਧੋਖਾ ਨਾ ਹੋਵੇ। ਜਦੋਂ ਤੁਸੀਂ ਕਾਊਂਟਰ ਤੇ ਜਾ ਕੇ ਬੁਕਿੰਗ ਕਰਦੇ ਆ, ਪਹਿਲੀ ਗੱਲ ਤਾਂ ਇਹ ਗੱਲ ਕਹਿੰਦੇ ਕਿ ਜੇ ਤੁਸੀਂ ਭਾਈ ਸਵੇਰ ਦੇ ਵੇਲੇ ਸੱਤ ਵਜੇ ਜਾਣਾ, ਹਾਂ ਟਿਕਟ ਲੈ ਲਓ, ਪਰ ਪਤਾ ਕੋਈ ਨਹੀਂ ਭਾਈ ਮੌਕੇ ਦੇ ਉੱਤੇ ਬੱਸ ਕੈਂਸਲ ਵੀ ਹੋ ਜਾਂਦੀ ਹੁੰਦੀ, ਤੁਸੀਂ ਉਧਰ ਜੋਗੇ ਵੀ ਨਹੀਂ ਰਹੇ, ਇੱਧਰ ਜੋਗੇ ਵੀ ਨਹੀਂ ਰਹੇ, ਇੱਕ ਮਸਲਾ ਹੋ ਗਿਆ। ਫਿਰ ਉਸ ਤੋਂ ਬਾਅਦ ਅਗਲੀ ਗੱਲ ਇਹ ਆ ਵੀ ਇਹਨਾਂ ਬੱਸਾਂ ਦੇ ਡਰਾਈਵਰ ਤੇ ਕੰਡਕਟਰ ਸਾਹਿਬਾਨ ਬਹੁਤ ਚੰਗੇ ਆ। ਮੈਂ ਜਿੰਨੀ ਵਾਰ ਵੀ ਇਹਨਾਂ ਬੱਸਾਂ ਦੇ ਵਿੱਚ ਸਫ਼ਰ ਕੀਤਾ, ਉਹਨਾਂ ਨੇ ਮੈਨੂੰ ਬਿਲਕੁਲ ਨਹੀਂ ਖੱਜਲ ਕੀਤਾ। ਇਹ ਜਿਹੜੇ ਪ੍ਰਬੰਧ ਸਿਸਟਮ ਆ ਜਿਹੜਾ, ਉਹਦੇ ਕਰਕੇ ਬੰਦਾ ਖੱਜਲ ਹੁੰਦਾ। ਤੁਸੀਂ ਮੰਨ ਲਓ ਇਸ ਵੇਲੇ ਜਾ ਰਹੇ ਆ, ਤੁਹਾਨੂੰ ਪਤਾ ਵੀ ਭਾਈ ਮੈਂ ਜਲੰਧਰ ਦੇ ਬੱਸ ਅੱਡੇ ਤੋਂ ਬੱਸ ਲੈਣੀ ਆ, ਜੇ ਨਹੀਂ ਵੀ ਬੱਸ ਮਿਲੂਗੀ ਤਾਂ ਫਿਰ ਤੁਸੀਂ ਕਹੋਗੇ ਜੀ ਚਲੋ ਮੈਂ ਟੈਕਸੀ ਕਰਵਾ ਲੈਣਾ ਜਾਂ ਨਿੱਜੀ ਕੰਪਨੀ ਦੀ ਬੱਸ ਲੈ ਲੈਣਾ ਜਾਂ ਮੈਂ ਰੇਲ ਰਾਹੀਂ ਚਲਾ ਜਾਂਦਾ। ਪਰ ਜਦੋਂ ਤੁਸੀਂ ਉਧਰੋਂ ਆਉਣਾ ਹੁੰਦਾ ਉਦੋਂ ਕੀ ਸਮੱਸਿਆ? ਮੰਨ ਲਓ ਤੁਸੀਂ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚੋਂ Delhi Airport ਦੇ ਉੱਤੇ ਪਹੁੰਚ ਗਏ, ਤੁਸੀਂ ਪੰਜਾਬ ਦੇ ਕਿਸੇ ਵੀ ਹਿੱਸੇ ਦੇ ਵਿੱਚ ਆਉਣਾ ਹੈਗਾ, ਤੁਸੀਂ Delhi Airport ਦੇ ਉੱਤੇ ਪਹੁੰਚ ਕੇ ਨੌ ਨੰਬਰ ਪਿੱਲਰ ਆ ਜਿਹੜਾ, ਅੱਠ ਜਾਂ ਨੌ ਨੰਬਰ ਪਿੱਲਰ ਆ ਉੱਥੇ, ਜਿੱਥੇ ਇੱਕ ਸ਼ਟਲ ਬੱਸ ਆ ਕੇ ਰੁਕਦੀ ਆ, ਉਹ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਆਉਂਦੀ ਆ।
ਪਰ ਤੁਹਾਨੂੰ ਇਹੀ ਨਹੀਂ ਪਤਾ ਲੱਗਦਾ, ਮੰਨ ਲਓ ਤੁਸੀਂ ਕੈਨੇਡਾ ਤੋਂ ਆ ਰਹੇ ਆ, ਨਿਊਜ਼ੀਲੈਂਡ ਤੋਂ ਆ ਰਹੇ ਆ, ਜਰਮਨ ਤੋਂ ਆ ਰਹੇ ਆ, ਦੁਬਈ ਤੋਂ ਆ ਰਹੇ ਆ, ਕਿਤੋਂ ਵੀ ਆ ਰਹੇ ਆ, ਤੁਹਾਨੂੰ ਇਸ ਗੱਲ ਦਾ ਪਤਾ ਹੀ ਨਹੀਂ ਲੱਗਦਾ ਕਿ ਭਾਈ ਮੈਨੂੰ ਸਰਕਾਰੀ ਬੱਸ ਆ ਜਿਹੜੀ ਪੰਜਾਬ ਨੂੰ ਜਾਣ ਵਾਲੀ, ਜਲੰਧਰ ਨੂੰ ਜਾਣ ਵਾਲੀ, ਮੋਗੇ ਨੂੰ ਜਾਣ ਵਾਲੀ, ਇੱਥੋਂ ਕਿਹੜੇ ਪਿੱਲਰ ਤੋਂ ਮਿਲੂਗੀ, ਕਿਹੜੇ ਕਾਊਂਟਰ ਤੋਂ ਮਿਲੂਗੀ, ਕਿਉਂਕਿ ਪੰਜਾਬ ਸਰਕਾਰ ਦਾ ਕੋਈ ਕਾਊਂਟਰ ਹੀ ਹੈ ਨਹੀਂ ਉੱਥੇ। ਨਿੱਜੀ ਕੰਪਨੀ ਦੀ ਬੱਸ, ਇੰਡੋ ਕੈਨੇਡੀਅਨ ਬੱਸ, ਜਿਹਦੇ ਬਾਰੇ ਆਪਾਂ ਗੱਲ ਕਰਨੀ ਸੀ ਕਿ ਉਹਨੂੰ ਟੱਕਰ ਦੇਵਾਂਗੇ, ਆ ਜੀ ਉਹਨਾਂ ਦਾ ਕੰਮ ਘਟ ਜਾਊਗਾ, ਇਹ ਬੱਸਾਂ ਭਰੀਆਂ ਜਾਇਆ ਕਰਨਗੀਆਂ, ਉਹ ਨਿੱਜੀ ਕੰਪਨੀ ਦੀਆਂ ਬੱਸਾਂ ਮਹਿੰਗੀ ਟਿਕਟ ਹੋਣ ਦੇ ਬਾਵਜੂਦ ਫੁੱਲ ਬਟਾ ਫੁੱਲ ਭਰ ਕੇ ਆਉਂਦੀਆਂ ਤੇ ਸਰਕਾਰੀ ਬੱਸਾਂ ਖਾਲੀ ਕਿਉਂ ਆਉਂਦੀਆਂ? ਸਵਾਲ ਇਹ ਆ, ਕਿਉਂਕਿ ਉੱਥੇ ਕਿਤੇ ਲਿਖ ਕੇ ਨਹੀਂ ਲਾਇਆ ਕਿ ਭਾਈ ਕਿੰਨੇ ਵੱਜ ਕੇ ਕਿੰਨੇ ਮਿੰਟ ਦੇ ਉੱਤੇ ਪੰਜਾਬ ਨੂੰ ਬੱਸ ਤੁਰਨੀ ਆ, ਤੇ ਉੱਥੇ ਕਾਊਂਟਰ ਹੈ ਨਹੀਂਗਾ ਪੰਜਾਬ ਸਰਕਾਰ ਦਾ, ਕਾਊਂਟਰ ਉੱਥੇ ਹੈ ਨਹੀਂਗਾ। ਉੱਥੇ ਜਦੋਂ ਜਾ ਕੇ ਇਹ ਜਿਹੜੀ ਬੱਸ ਜਿਹੜੀ ਹੁਣ ਮੈਂ ਬੈਠਾ, ਜਦੋਂ ਇਹਨਾਂ ਨੇ ਸਵਾਰੀਆਂ ਉਤਾਰਨੀਆਂ, ਇਹ ਪੰਜ ਸੌ ਰੁਪਈਆ ਉੱਥੇ Delhi Airport ਦੀ ਫੀਸ ਆ, ਇਹਨਾਂ ਨੂੰ ਉੱਥੇ ਬ੍ਰੇਕ ਲਾਉਣ ਤੇ ਪੰਜ ਸੌ ਰੁਪਈਆ ਦੇਣੇ ਪੈਣੇ ਆ, ਪਰ ਉੱਥੋਂ ਇਹਨਾਂ ਨੂੰ ਸਵਾਰੀ ਚੱਕਣ ਦੀ ਇਜਾਜ਼ਤ ਨਹੀਂ, ਸਵਾਰੀ ਸਿਰਫ ਲਾਉਣ ਦੀ ਇਜਾਜ਼ਤ ਆ। ਜਦੋਂ ਤੁਸੀਂ ਵਾਪਸ ਆਉਣਾ ਹੈਗਾ Delhi Airport ਤੋਂ ਪੰਜਾਬ ਦੇ ਵਿੱਚ, ਤਾਂ ਉੱਥੋਂ ਤੁਹਾਨੂੰ ਇੱਕ ਸਰਕਾਰੀ ਬੱਸ ਚੱਕਦੀ ਆ ਨੌ ਨੰਬਰ ਪਿੱਲਰ ਤੋਂ, ਉਹ ਤੁਹਾਨੂੰ ਢਾਈ ਤਿੰਨ ਕਿਲੋਮੀਟਰ ਦੂਰ ਜਿੱਥੇ ਸੰਤੂਰ ਹੋਟਲ ਆ, ਜਿਹਨੂੰ ਸੈਂਟੂਰ ਹੋਟਲ ਕਹਿੰਦੇ ਆ, ਉਹਦੇ ਕੋਲੇ ਜਿੱਥੇ ਕਿ ਪੀ ਆਰ ਟੀ ਸੀ ਦੀਆਂ ਬੱਸਾਂ ਖੜਦੀਆਂ, ਉੱਥੇ ਲੈ ਕੇ ਜਾਂਦੀ ਆ। ਉੱਥੇ ਤੁਹਾਨੂੰ ਫੇਰ ਨਹੀਂ ਪਤਾ ਵੀ ਜਿਹੜੀ ਮੇਰੀ ਪੰਜਾਬ ਦੇ ਵੱਲ ਮੈਂ ਜਿੱਥੇ ਜਾਣਾ ਟਿਕਾਣੇ ਦੇ ਉੱਤੇ, ਤੇ ਇਹ ਬੱਸ ਮੈਨੂੰ ਕਿੰਨੇ ਵਜੇ ਮਿਲਣੀ ਆ। ਨਾ ਤਾਂ Delhi Airport ਦੇ ਉੱਤੇ ਲਿਖਿਆ ਹੋਇਆ ਵੀ ਟਾਈਮ ਟੇਬਲ ਕੀ ਆ ਪੰਜਾਬ ਦੇ ਵੱਲ ਜਾਣ ਦੀਆਂ ਬੱਸਾਂ ਦਾ, ਨਾ ਇਹ ਗੱਲ ਕਹੀ ਆ ਕਿ ਇੱਥੋਂ ਕਿੰਨੀ ਦੂਰ ਹੈਗਾ ਜੀ ਸੰਟੂਰ ਹੋਟਲ ਉੱਥੇ ਜਿੱਥੇ ਬੱਸਾਂ ਰੁਕਦੀਆਂ ਹੈਗੀਆਂ, ਨਾ ਉਸ ਥਾਂ ਦੇ ਉੱਤੇ ਜਦੋਂ ਤੁਸੀਂ ਪਹੁੰਚ ਜਾਂਦੇ ਆ ਤੁਹਾਨੂੰ ਉੱਥੇ ਜਾਣਕਾਰੀ ਮਿਲਦੀ ਵੀ ਭਾਈ ਕਿੰਨੇ ਵੱਜ ਕੇ ਕਿੰਨੇ ਮਿੰਟ ਦੇ ਉੱਤੇ ਜਲੰਧਰ ਨੂੰ, ਅੰਮ੍ਰਿਤਸਰ ਨੂੰ, ਲੁਧਿਆਣੇ ਨੂੰ, ਪਟਿਆਲੇ ਨੂੰ ਬੱਸ ਤੁਰਨੀ ਆ। ਯਾਨੀ ਕਿ ਸਾਰਾ ਕੁਝ ਹਨੇਰਾ ਹੀ ਆ, ਕਿਉਂਕਿ ਇਉਂ ਲੱਗਦਾ ਵੀ ਇਹਦੇ ਵਿੱਚ ਬਹੁਤ ਵੱਡਾ ਝੋਲ ਆ ਵੀ ਸਰਕਾਰੀ ਕੰਪਨੀ ਡੁੱਬੀ ਜਾਂਦੀ ਆ, ਇਹ ਸਵਾਰੀਆਂ ਤੋਂ ਸੱਖਣੀ ਬੱਸ ਆ। ਮਾੜਾ ਜਿਹਾ ਮੈਂ ਚਾਹੁੰਦਾ ਵੀ ਕੈਮਰਾ ਘੁਮਾ ਵੀ ਦਿਓ, ਇਹ ਸਵਾਰੀਆਂ ਤੋਂ ਸੱਖਣੀਆਂ ਬੱਸਾਂ। ਤੇ ਜੇ ਇਸੇ ਵੇਲੇ ਜਦੋਂ ਹੁਣ ਅਸੀਂ ਦਸ ਸਵਾ ਦਸ ਵਜੇ ਸਫ਼ਰ ਕਰ ਰਹੇ ਹਾਂ, ਜੇ ਇਸੇ ਵੇਲੇ ਆਪਾਂ ਦੇਖ ਲਈਏ ਤਾਂ ਪ੍ਰਾਈਵੇਟ ਕੰਪਨੀ ਦੀਆਂ ਬੱਸਾਂ ਜਿਹੜੀਆਂ ਉਹ ਭਰੀਆਂ ਜਾਂਦੀਆਂ ਹੋਣਗੀਆਂ। ਉਹਦਾ ਕਾਰਨ ਇਹੀ ਆ ਕਿਉਂਕਿ ਲੋਕਾਂ ਨੂੰ ਮੁਕੰਮਲ ਜਾਣਕਾਰੀ ਹੀ ਹੈ ਨਹੀਂ, ਲੋਕਾਂ ਨੂੰ ਇਸ ਗੱਲ ਦੀ ਜਾਣਕਾਰੀ ਦਿੱਤੀ ਨਹੀਂ ਜਾਂਦੀ ਵੀ ਭਾਈ ਤੁਸੀਂ ਕਿਵੇਂ ਜਾਣਾ, ਤੁਹਾਨੂੰ ਕਿਵੇਂ ਸਹੂਲਤਾਂ ਮਿਲਣਗੀਆਂ, ਅੱਗੇ ਕੀ ਬਣੂਗਾ, ਸਾਰਾ ਕੁਝ ਹਨੇਰੇ ਦੇ ਵਿੱਚ ਹੈ। ਮੰਨ ਲਓ ਤੁਸੀਂ ਉੱਥੇ ਹੁਣ ਸੰਟੂਰ ਹੋਟਲ ਪਹੁੰਚ ਗਏ ਆਉਣਾ, ਤੁਹਾਡੇ ਕੋਲ ਟਾਈਮ ਟੇਬਲ ਫੇਰ ਨਹੀਂ ਹੈਗਾ, ਜਦ ਕਿ ਅਠੱਤੀ ਸੌ ਤੇ ਚਾਲੀ ਰੁਪਈਏ ਇੱਕ ਵਾਰ ਪੀ ਆਰ ਟੀ ਸੀ, ਰੋਡਵੇਜ਼ ਜਾਂ ਪੈਪਸੂ ਦੀ ਬੱਸ ਜੇਕਰ ਢਾਈ ਤਿੰਨ ਕਿਲੋਮੀਟਰ ਦੂਰ ਜਿੱਥੇ ਕਿ ਸੰਟੂਰ ਹੋਟਲ ਦੇ ਕੋਲ ਆ, ਇਹਨਾਂ ਨੂੰ ਉੱਥੇ ਪਾਰਕ ਦੇ ਵਿੱਚ ਅਠਾਈ ਤੀਹ ਮਿੰਟ ਬੱਸ ਖੜਾਉਣ ਦਾ ਦੇਣਾ ਪੈਂਦਾ। ਅਠਾਈ ਤੀਹ ਮਿੰਟ ਬੱਸ ਖੜਾਉਣੀ ਆ, ਢਾਈ ਤਿੰਨ ਕਿਲੋਮੀਟਰ ਦੂਰ ਖੜਾਉਣੀ ਆ, ਤੇ ਉਸ ਥਾਂ ਤੱਕ ਸਵਾਰੀ ਨੇ ਚੱਲ ਕੇ ਆਉਣਾ ਤੇ ਫਿਰ ਅੱਗੇ ਜਾਣਾ। ਸੋ ਮਤਲਬ ਇਹ ਹੈ ਜੀ ਕਿ ਇੱਕ ਕਾਊਂਟਰ ਨਾ ਹੋਣ ਦੇ ਕਰਕੇ Delhi Airport ਦੇ ਉੱਤੇ ਕਾਊਂਟਰ ਹੈ ਨਹੀਂਗਾ ਸਰਕਾਰੀ ਬੱਸਾਂ ਦੇ ਲਈ, ਜਿਹਦੇ ਕਰਕੇ ਇਹ ਬੱਸਾਂ ਨਾ ਹੋਇਆਂ ਵਰਗੀਆਂ ਬਣ ਗਈਆਂ।
ਜੇਕਰ ਕਰੋੜਾਂ ਰੁਪਈਆ ਨਿੱਜੀ ਕੰਪਨੀਆਂ ਦੇ ਕੇ ਆਪਦਾ ਉੱਥੇ ਆਪਣਾ ਕਾਊਂਟਰ ਖੋਲ੍ਹ ਸਕਦੀਆਂ ਤੇ ਉਹਨਾਂ ਦੇ ਬੰਦੇ ਇੰਨੀ ਵੱਡੀ ਗਿਣਤੀ ਦੇ ਵਿੱਚ ਹੋ ਸਕਦੇ ਵੀ ਆਜੋ ਆਜੋ, ਤੁਸੀਂ ਏਅਰਪੋਰਟ ਦੇ ਵਿੱਚੋਂ ਬਾਹਰ ਬਾਅਦ ਦੇ ਵਿੱਚ ਨਿਕਲਦੇ ਆ, ਪਹਿਲਾਂ ਹੀ ਉਹਨਾਂ ਦੇ ਬੰਦੇ ਵਰਦੀਆਂ ਦੇ ਵਿੱਚ ਤੁਹਾਨੂੰ ਕਹਿੰਦੇ ਵੀ ਆਓ ਜੀ ਆਓ ਜੀ, ਬੱਸ ਲੱਗੀ ਹੋਈ ਹੈ ਜੀ, ਬੱਸ ਲੱਗੀ ਹੋਈ ਜੀ। ਇਹਨਾਂ ਨੂੰ ਤਾਂ ਉੱਥੇ ਬੰਦਾ ਖੜਾਉਣ ਦੀ ਤਾਂ ਕੀ, ਬੰਦਾ ਚੜਾਉਣ ਦੀ ਤਾਂ ਕੀ, ਇੱਕ ਹੋਕਾ ਦੇਣ ਦੀ, ਇੱਕ ਆਵਾਜ਼ ਦੇਣ ਦੀ ਆਗਿਆ ਵੀ ਨਹੀਂ ਆ। ਉੱਥੋਂ ਤੁਸੀਂ ਇੱਕ ਵੀ ਸਵਾਰੀ ਚੜਾ ਨਹੀਂ ਸਕਦੇ। ਜੇਕਰ ਇਹ ਬੱਸ ਵਾਲੇ ਚਾਹਣ ਕਿ ਭਾਈ ਅਸੀਂ Delhi Airport ਦੇ ਉੱਤੇ ਬ੍ਰੇਕ ਤਾਂ ਲਾਈ ਆ, ਉੱਥੋਂ ਸਵਾਰੀ ਚੜਾ ਵੀ ਲੱਗੇ, ਇਹਨਾਂ ਨੂੰ ਇਜਾਜ਼ਤ ਨਹੀਂ। ਇਹ ਬੱਸ ਲਾਉਣਗੇ ਢਾਈ ਤਿੰਨ ਕਿਲੋਮੀਟਰ ਦੂਰ, ਉੱਥੇ ਅਠੱਤੀ ਸੌ ਤੇ ਚਾਲੀ ਰੁਪਈਆ ਇਹਨਾਂ ਦਾ ਪਾਰਕਿੰਗ ਦਾ ਖਰਚਾ ਹੋਊਗਾ। ਉੱਥੇ ਸਵਾਰੀ ਪਹੁੰਚੂਗੀ ਤਾਂ ਇਹ ਜੇਕਰ ਮਿਲ ਗਈ ਬੱਸ ਤਾਂ ਫਿਰ ਚੜ੍ਹ ਕੇ ਆਊਗੀ। ਕੀ ਪੰਜਾਬ ਦੀ ਸਰਕਾਰ ਦੇ ਕੋਲੇ ਇੰਨੇ ਪੈਸੇ ਨਹੀਂ ਕਿ ਆਪਣਾ ਕਾਊਂਟਰ ਖੋਲ੍ਹਿਆ ਜਾ ਸਕੇ? ਹੁਣ ਤਾਂ ਦਿੱਲੀ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਤੇ ਪੰਜਾਬ ਦੇ ਵਿੱਚ ਵੀ। ਜੇ ਆਪਾਂ ਕਹੀਏ ਵੀ ਭਾਈ ਪੰਜਾਬ ਦੇ ਵਿੱਚ ਕਿਸੇ ਹੋਰ ਪਾਰਟੀ ਦੀ, ਦਿੱਲੀ ਦੇ ਵਿੱਚ ਹੋਰ ਦੀ, ਫਿਰ ਤਾਂ ਮੰਨੀਏ, ਪਰ ਜੇਕਰ ਦੋਵੇਂ ਥਾਵਾਂ ਦੇ ਉੱਤੇ ਆਪਣੀਆਂ ਸਰਕਾਰਾਂ, ਤੇ ਫਿਰ ਭਾਈ ਉਹ ਕਿਹੜੇ ਕਾਰਨ ਹੈ ਜਿਹਦੇ ਕਰਕੇ ਹਾਲੇ ਤੱਕ ਤੁਸੀਂ ਇੱਕ ਕਾਊਂਟਰ ਨਹੀਂ ਬਣਾ ਸਕੇ? ਮੈਂ ਦਾਅਵੇ ਨਾਲ ਇਹ ਗੱਲ ਕਹਿਣਾ ਕਿ ਜੇਕਰ ਉੱਥੇ ਕਾਊਂਟਰ ਬਣਿਆ ਹੋਵੇ, ਉੱਥੇ ਟਾਈਮ ਟੇਬਲ ਲਿਖ ਕੇ ਲਾਇਆ ਹੋਵੇ, ਤਾਂ ਸਵਾਰੀਆਂ ਦੀ ਖੱਜਲ ਖੁਆਰੀ ਬੰਦ ਹੋ ਜੇ। ਮੈਨੂੰ ਪਰਸੋਂ ਚੌਥ ਇੱਕ ਸਵਾਰੀ ਮਿਲੀ, ਉਹਨਾਂ ਨੇ ਕਿਹਾ ਜੀ ਕਿ ਅਸੀਂ ਇੱਕ ਦਿਨ Delhi Airport ਤੇ ਉਤਰੇ, ਅਸੀਂ ਜਰਮਨ ਤੋਂ ਆਏ ਹਾਂ, ਅਸੀਂ ਸੋਚਿਆ ਵੀ ਸਰਕਾਰੀ ਬੱਸ 'ਚ ਸਫ਼ਰ ਕਰਦੇ ਹਾਂ। ਉਹ ਕਹਿੰਦੇ ਜੀ ਸ਼ਟਲ ਬੱਸ ਆ ਗਈ, ਉਹ ਸਾਨੂੰ ਢਾਈ ਤਿੰਨ ਕਿਲੋਮੀਟਰ ਦੂਰ ਲੈ ਗਈ ਵੀ ਭਾਈ ਇੱਥੋਂ ਬੱਸ ਤੁਹਾਨੂੰ ਅੱਗੇ ਲੈ ਕੇ ਜਾਊਗੀ। ਅਸੀਂ ਉੱਥੇ ਗਏ, ਪੁੱਛਿਆ ਵੀ ਭਾਈ ਕਿੰਨੇ ਵਜੇ ਬੱਸ ਤੁਰੂਗੀ? ਉੱਥੇ ਬੰਦੇ ਕਹਿੰਦੇ ਜੀ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਆ ਜੇ ਤਾਂ ਹੁਣੇ ਆ ਜੇ, ਨਾ ਆਵੇ ਤਾਂ ਤਿੰਨ ਘੰਟੇ ਨਾ ਆਵੇ। ਕਹਿੰਦੇ ਫਿਰ ਅਸੀਂ ਮੁੜ ਕੇ ਆਟੋ ਕਰਵਾ ਕੇ ਫਿਰ ਏਅਰਪੋਰਟ ਤੇ ਆਏ ਤੇ ਫਿਰ ਨਿੱਜੀ ਕੰਪਨੀ ਦੀ ਬੱਸ ਇੰਡੋ ਕੈਨੇਡੀਅਨ ਦੇ ਵਿੱਚ ਵਾਪਸ ਆਏ ਆ। ਮਤਲਬ ਇਹ ਹੈ ਵੀ ਜਦੋਂ ਇਦਾਂ ਦੀਆਂ ਖੱਜਲ ਖੁਆਰੀਆਂ ਹੋਣਗੀਆਂ ਤਾਂ ਜਿਹੜੀਆਂ Delhi Airport ਨੂੰ ਜਾਂਦੀਆਂ ਇਹ ਬੱਸਾਂ ਕਿੰਨੀਆਂ ਕੁ ਸਫਲ ਹੋਣਗੀਆਂ। ਆ ਜਿਹੜੇ ਡਰਾਈਵਰ ਕੰਡਕਟਰ ਸਾਹਿਬ ਆ, ਬਹੁਤ ਸਤਿਕਾਰਯੋਗ ਆ, ਇਹਨਾਂ ਦੇ ਵਿੱਚੋਂ ਬਹੁਤੇ ਆ ਜਿਹੜੇ ਉਹ ਆਊਟਸੋਰਸ ਦੇ ਰਾਹੀਂ ਰੱਖੇ ਹੋਏ ਆ। ਜਿਹੜੇ ਪਹਿਲਾਂ ਵੈਸੇ ਭਰਤੀ ਕੀਤੇ ਮਹਿਕਮੇ ਦੇ ਵਿੱਚ, ਉਹਨਾਂ ਨੂੰ ਵੀ ਨਹੀਂ ਪੱਕੇ ਕੀਤਾ, ਤੇ ਆਊਟਸੋਰਸ ਵਾਲੇ ਜਿਹੜੇ ਉਹਨਾਂ ਨੂੰ ਜਿੰਨੀ ਤਨਖਾਹ ਮਿਲਦੀ, ਮੰਨ ਲਓ ਇੱਕ ਦਿਨ ਦੀ ਦਿਹਾੜੀ ਉਹਨਾਂ ਦੀ ਬਣਦੀ ਹੋਵੇ ਛੇ ਸੌ ਰੁਪਈਆ, ਪਰ ਜੇਕਰ ਉਹ ਸਟ੍ਰਾਈਕ ਤੇ ਜਾਣਗੇ ਤਾਂ ਕੱਟਿਆ ਉਹਨਾਂ ਦਾ ਬਾਰਾਂ ਸੌ ਜਾਊਗਾ ਇੱਕ ਦਿਨ ਦਾ, ਦੁੱਗਣੇ ਪੈਸੇ ਕੱਟੇ ਜਾਣਗੇ ਵੀ ਸਟ੍ਰਾਈਕ ਦੇ ਉੱਤੇ ਜਾਣ ਹੀ ਨਾ। ਜਿਹੜੇ ਕੱਚੇ ਆ ਉਹ ਪੱਕੇ ਨਹੀਂ ਕੀਤੇ ਜਾ ਰਹੇ, ਤੇ ਜਿਹੜੇ ਆਊਟਸੋਰਸ ਵਾਲੇ ਆ ਉਹ ਮਹਿਕਮੇ ਦੇ ਵਿੱਚ ਨਹੀਂ ਲਿਆਂਦੇ ਜਾ ਰਹੇ, ਤੇ ਬੱਸਾਂ ਦੀ ਹਾਲਤ ਕਿਹੋ ਜਿਹੀ ਆਪਾਂ ਜਾਣਦੇ ਆ। ਉਸ ਤੋਂ ਅਗਲੀ ਗੱਲ ਇਹ ਆ ਵੀ ਪੰਜਾਬ ਰੋਡਵੇਜ਼ ਲਗਾਤਾਰ ਘਾਟੇ ਦੇ ਵਿੱਚ ਜਾ ਰਹੀ ਆ। ਮੈਂ ਕੱਲ੍ਹ ਇੱਕ ਰਿਪੋਰਟ ਪੜ੍ਹੀ, ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਨਿੱਜੀ ਕੰਪਨੀਆਂ ਦੀਆਂ ਬੱਸਾਂ ਤਿੰਨ ਗੁਣਾ ਵਧ ਗਈਆਂ ਤੇ ਬਹੁਤੀਆਂ ਬੱਸਾਂ ਉਹਦੇ ਵਿੱਚ ਪੰਜਾਬ ਦੀਆਂ ਵੱਖ-ਵੱਖ ਸਿਆਸੀ ਪਾਰਟੀਆਂ ਦੇ ਰਾਜਨੀਤਿਕ ਲੋਕਾਂ ਦੀਆਂ, ਤੇ ਸਰਕਾਰੀ ਬੱਸਾਂ ਦੇ ਕੋਲੇ ਸਮਾਂ ਨਹੀਂ ਹੁੰਦਾ। ਸਰਕਾਰੀ ਬੱਸਾਂ ਰਹਿ ਗਈਆਂ ਸਿਰਫ ਬੀਬੀਆਂ ਦੇ ਮੁਫਤ ਸਫ਼ਰ ਦੇ ਲਈ ਜਾਂ ਬਾਕੀ ਪਾਸ ਵਾਲਿਆਂ ਦੇ ਲਈ। ਇਸ ਵੇਲੇ ਸਰਕਾਰ ਇਹ ਗੱਲ ਕਹਿ ਦਿੰਦੀ ਕਿ ਨਹੀਂ ਨਹੀਂ ਜੀ, ਸਾਡਾ ਤਾਂ ਰੈਵਨਿਊ ਵਧਿਆ। ਰੈਵਨਿਊ ਕਿਵੇਂ ਵਧਿਆ? ਉਹਦਾ ਕਾਰਨ ਇਹ ਜੀ ਕਿ ਬੀਬੀਆਂ ਦੀ ਟਿਕਟ ਤਾਂ ਕੱਟੀ ਜਾਂਦੀ ਹੈ ਨਾ, ਬੀਬੀ ਨੇ ਆਪਦੇ ਕੋਲੋਂ ਪੈਸੇ ਨਹੀਂ ਦੇਣੇ, ਪਰ ਰੋਡਵੇਜ਼ ਨੇ ਟਿਕਟ ਕੱਟਤੀ, ਉਹ ਟਿਕਟ ਦੇ ਜਿਹੜੇ ਪੈਸੇ ਆ ਉਹ ਸਰਕਾਰ ਨੇ ਮਹਿਕਮੇ ਨੂੰ ਦੇਣੇ ਆ, ਤੇ ਸਰਕਾਰ ਮਹਿਕਮੇ ਨੂੰ ਦੇ ਨਹੀਂ ਰਹੀ, ਇਸ ਕਰਕੇ ਮਹਿਕਮੇ ਦੇ ਵਾਜੇ ਵੱਜੇ ਪਏ ਆ।
ਇਹਨਾਂ ਬੱਸਾਂ ਨੂੰ ਜੇਕਰ ਬਚਾਉਣਾ ਤਾਂ ਸਰਕਾਰਾਂ ਨੂੰ ਸੁਹਿਰਦ ਹੋਣਾ ਪਊਗਾ, ਨਹੀਂ ਤਾਂ ਜਿਵੇਂ ਕੁਝ ਕੁ ਸਮੇਂ ਦੇ ਵਿੱਚ ਆਪਾਂ ਨੂੰ ਜਿਹੜੇ ਉਹ ਜ਼ੋਰ ਲਾ ਕੇ ਤੇ ਰਿਕਸ਼ਾ ਚਲਾਉਣ ਵਾਲੇ ਵੀਰ ਨਹੀਂ ਲੱਭਦੇ, ਕਿਉਂਕਿ ਹੁਣ ਈ ਰਿਕਸ਼ਾ ਆ ਗਏ, ਆਟੋ ਰਿਕਸ਼ਾ ਆ ਗਏ ਆ। ਆਉਂਦੇ ਸਮੇਂ ਦੇ ਵਿੱਚ ਘੋੜੇ ਵਾਲੀਆਂ ਬੱਸਾਂ ਵੀ ਲੱਭਿਆ ਨਹੀਂ ਕਰਨੀਆਂ। ਇੱਕ ਸੀ ਘੋੜੇ ਵਾਲੀ ਬੱਸ, ਇੱਕ ਹੁੰਦੀ ਸੀ ਪੀਆਰਟੀਸੀ, ਇੱਕ ਸੀ ਪੈਪਸੂ, ਇੱਕ ਸੀ ਪਨਬਸ। ਆਉਂਦੇ ਸਮੇਂ ਦੇ ਵਿੱਚ ਇਹ ਗੱਲਾਂ ਹੋਇਆ ਕਰਨਗੀਆਂ, ਮੈਨੂੰ ਇਹ ਲੱਗਦਾ, ਜੇਕਰ ਇੱਥੇ ਸਰਕਾਰਾਂ ਦੇ ਵੱਲੋਂ ਕੁਝ ਨਾ ਕੀਤਾ ਗਿਆ ਤਾਂ। ਇਹ ਬੱਸਾਂ ਵਧੀਆ ਚੱਲ ਸਕਦੀਆਂ, ਡਰਾਈਵਰ ਕੰਡਕਟਰ ਬਹੁਤ ਚੰਗੇ ਆ, ਸਤਿਕਾਰਯੋਗ ਆ, ਪਰ ਜਾਣਕਾਰੀਆਂ ਦੀਆਂ ਘਾਟਾਂ। ਮੁਸਾਫਰ ਨੂੰ ਜਾਣਕਾਰੀ ਚਾਹੀਦੀ ਤੇ ਮੁਸਾਫਰ ਨੂੰ ਸਹੂਲਤ ਚਾਹੀਦੀ ਆ, ਜਿਵੇਂ ਕਿ ਨਿੱਜੀ ਕੰਪਨੀਆਂ ਵਾਲੇ ਦਿੰਦੇ ਆ। ਜੇ ਨਿੱਜੀ ਕੰਪਨੀਆਂ ਵਾਲੇ ਇੱਕ ਕਾਊਂਟਰ ਖੋਲ੍ਹ ਸਕਦੇ ਆ ਤਾਂ ਤੁਸੀਂ ਕਿਉਂ ਨਹੀਂ ਖੋਲ੍ਹ ਸਕਦੇ? ਸਵਾਲ ਸਿਰਫ ਇੰਨਾ। ਤੇ ਜੇ ਤੁਸੀਂ ਇਹ ਗੱਲ ਕਹਿੰਦੇ ਕਿ ਭਾਈ ਏਅਰਪੋਰਟ ਅਥਾਰਟੀ ਤਾਂ ਕੇਂਦਰ ਦੇ ਅਧੀਨ ਆਉਂਦੀ ਆ, ਸਾਡੇ ਨਾਲ ਤਾਂ ਇਉਂ ਕੀਤਾ ਜਾ ਰਿਹਾ, ਫਿਰ ਆਪਾਂ ਕਰਦੇ ਕੀ ਆ? ਫਿਰ ਆਪਾਂ ਵਾਅਦੇ ਕਿਉਂ ਕਰਦੇ ਆ? ਫਿਰ ਆਪਾਂ ਫੀਤਾ ਕੱਟਣ ਨੂੰ ਕਾਹਲੇ ਕਿਉਂ ਹੋ ਜਾਂਦੇ ਆ? ਇਹਨਾਂ ਬੱਸਾਂ ਦੇ ਵਿੱਚ ਸਹੂਲਤਾਂ ਹੋਣੀਆਂ ਚਾਹੀਦੀਆਂ। ਤੁਸੀਂ ਆਹ ਜਦੋਂ ਬੱਸਾਂ ਸ਼ੁਰੂ ਹੋਈਆਂ ਸੀ ਤੇ ਅੱਜ ਦੀ ਹਾਲਾਤ ਦੇਖ ਲਓ, ਇਹਨਾਂ ਦੇ ਵਿੱਚ ਕਿਹੜੀ ਕਿਹੜੀ ਸਹੂਲਤਾਂ। ਤੇ ਜੇਕਰ ਵਿਦੇਸ਼ ਦੇ ਵਿੱਚੋਂ ਬੰਦਾ ਕੋਈ ਆਉਂਦਾ ਇੱਧਰ, ਉਹ ਇਹਦੇ ਵਿੱਚ ਸਫ਼ਰ, ਆਪਾਂ ਤਾਂ ਚਲੋ ਸਧਾਰਨ ਬੰਦੇ ਆ, ਗਿਆਰਾਂ ਸੌ ਸੱਤਰਾਂ ਦੇ ਵਿੱਚ ਚਲੇ ਜਾਵਾਂਗੇ ਇਸ ਕਰਕੇ ਕਹਿੰਦੇ ਆ, ਪਰ ਜਿਹੜਾ ਬੰਦਾ ਉਧਰੋਂ ਆਉਂਦਾ ਉਹਦੇ ਕੋਲੇ ਪੰਜ ਟੈਚੀ ਆ, ਪੰਜ ਟੈਚੀ ਲੈ ਕੇ ਉਹ ਖੱਜਲ ਹੁੰਦਾ ਫਿਰ, ਕਦੇ ਢਾਈ ਕਿਲੋਮੀਟਰ ਇੱਧਰ ਚਲਾ ਗਿਆ, ਉਧਰ ਨਹੀਂ ਗੱਲ ਬਣੀ, ਫਿਰ ਇੱਧਰ ਨੂੰ ਆ ਗਿਆ, ਤੇ ਉਹ ਬੰਦਾ ਕਹੂਗਾ ਯਾਰ ਇਹਦੇ ਨਾਲ ਤਾਂ ਮੈਂ ਟੈਕਸੀ ਕਰਵਾ ਲੈਂਦਾ। ਬੰਦਾ ਕਹੂਗਾ ਸੌ ਡਾਲਰ ਮੇਰਾ ਹੋਰ ਲੱਗ ਗਿਆ, ਚਲੋ ਇਹ ਸਹੀ। ਪਰ ਜੇਕਰ ਅਸੀਂ ਚਾਹੁੰਦੇ ਕਿ ਲੋਕਾਂ ਨੂੰ ਸਹੂਲਤ ਦੇਈਏ ਤਾਂ ਗੱਲਾਂ ਦੇ ਵਿੱਚ ਹੀ ਨਹੀਂ, ਇਹ ਧੱਕਾ ਜਿਹੜਾ ਕਿ ਪੰਜਾਬ ਦੇ ਲੋਕਾਂ ਦੇ ਨਾਲ, ਭਾਵੇਂ ਉਧਰੋਂ ਇੱਧਰ ਆਉਂਦੇ ਭਾਵੇਂ ਇੱਧਰੋਂ ਉੱਧਰ ਜਾਂਦੇ ਆ। ਜਾਣਕਾਰੀ ਜ਼ਰੂਰ ਦੇਣੀ ਚਾਹੀਦੀ ਆ, ਥਾਂ ਥਾਂ ਦੇ ਉੱਤੇ ਟਾਈਮ ਟੇਬਲ ਹੋਣੇ ਚਾਹੀਦੇ ਆ, ਪੁੱਛਗਿੱਛ ਕੇਂਦਰ ਬਣਨੇ ਚਾਹੀਦੇ ਵੱਖ-ਵੱਖ ਕਾਊਂਟਰਾਂ ਦੇ ਉੱਤੇ, ਇੱਕ ਕਾਊਂਟਰ ਹੋਣਾ ਚਾਹੀਦਾ ਇਹੋ ਜਿਹਾ ਜਿੱਥੇ ਇੱਕ ਜਾਣਕਾਰੀ ਮੁਹੱਈਆ ਹੋਵੇ। Delhi Airport ਦੇ ਉੱਤੇ ਜਿੰਨੀ ਦੇਰ ਤੱਕ ਸਰਕਾਰੀ ਬੱਸਾਂ ਦਾ ਕਾਊਂਟਰ ਨਹੀਂ ਬਣੂਗਾ, ਉਨੀ ਦੇਰ ਤੱਕ ਇਹ ਬੱਸ ਸੇਵਾ ਫੇਲ ਆ। ਤੇ ਜੇਕਰ ਤੁਸੀਂ ਉੱਥੇ ਹੋਰ ਨਹੀਂ ਕੁਝ ਕਰ ਸਕਦੇ, ਉਨੀ ਦੇਰ ਤੱਕ ਥੰਮਲੇ ਦੇ ਉੱਤੇ, ਪਿੱਲਰ ਦੇ ਉੱਤੇ ਲਿਖ ਕੇ ਲਾ ਦਿਓ ਕਿ ਢਾਈ ਕਿਲੋਮੀਟਰ ਦੂਰ ਤੁਹਾਨੂੰ ਬੱਸ ਮਿਲੂਗੀ ਪੰਜਾਬ ਜਾਣ ਦੇ ਲਈ Delhi Airport ਤੋਂ, ਇੱਥੋਂ ਸਵਾਰੀਆਂ ਨਹੀਂ ਚੱਕੀਆਂ ਜਾ ਸਕਦੀਆਂ, ਤੇ ਤੁਸੀਂ ਭਾਈ ਇਸ ਥਾਂ ਤੇ ਪਹੁੰਚਣਾ, ਸ਼ਟਲ ਬੱਸ ਲੈ ਕੇ ਜਾਊਗੀ। ਆਹ ਉੱਥੋਂ ਤੁਰਨ ਵਾਲੀਆਂ ਬੱਸਾਂ ਦਾ ਟਾਈਮ ਟੇਬਲ ਆ। ਕੁਛ ਵੀ ਨਹੀਂ ਆ, ਗੱਲਾਂ ਗੱਲਾਂ ਦਾ ਕੜਾਹ, ਇਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਆ। ਸੋ ਭਾਈ ਤੁਸੀਂ ਠੱਗੇ ਵੀ ਨਾ ਜਾਇਓ, ਧੋਖਾ ਵੀ ਨਾ ਖਾਇਓ, ਖੱਜਲ ਵੀ ਨਾ ਹੋਇਓ, ਪੈਸੇ ਬਰਬਾਦ ਵੀ ਨਾ ਕਰਿਓ ਤੇ ਆਪਣਾ ਵਕਤ ਵੀ ਨਾ ਬਰਬਾਦ ਕਰਿਓ। ਤੁਸੀਂ ਆਪਦਾ ਫੈਸਲਾ ਆਪ ਲੈ ਲਿਓ। ਮੇਰਾ ਤੇ ਬਹੁਤ ਸਾਰੇ ਲੋਕਾਂ ਦਾ ਤਜਰਬਾ ਇਹ ਆ। ਹਾਲਾਂਕਿ ਅਸੀਂ ਚਾਹੁੰਦੇ ਹਾਂ ਜੀ ਕਿ ਪੰਜਾਬ ਰੋਡਵੇਜ਼ ਚੜ੍ਹਦੀ ਕਲਾ ਦੇ ਵਿੱਚ ਰਵੇ, ਸਾਡੀਆਂ ਤਾਂ ਪਿਆਰੀਆਂ ਯਾਦਾਂ ਹੀ ਇਹਦੇ ਨਾਲ ਆ। ਇਹ ਸਾਡੀ ਪੰਜਾਬ ਦੀ ਸਰਕਾਰ ਦੀ ਇੱਕ ਇਹੋ ਜਿਹੀ ਬੱਸ ਸੇਵਾ ਜਿਹੜੀ ਕਿ ਆਮ ਲੋਕਾਂ ਦੇ ਲਈ ਆ, ਪਰ ਏਅਰਪੋਰਟ ਨੂੰ ਜਾਣ ਵੇਲੇ ਕੌੜੇ ਤਜਰਬੇ ਹੁੰਦੇ ਆ, ਆਉਣ ਲੱਗੇ ਸਭ ਤੋਂ ਵੱਧ ਕੌੜੇ ਤਜਰਬੇ ਹੁੰਦੇ ਆ। ਬਸ।